ਓ ਮੋਦੀ, ਇੱਥੇ ਆ, ਅੱਜ ਤੈਨੂੰ ਇੱਕ ਕਿਸਾਨ ਲਲਕਾਰਨ ਦਿਆ ਈ। ਆ ਕੇ ਵੇਖ, ਅੱਜ ਤੇਈ ਅਕਤੂਬਰ ਹੋ ਗਈ ਹੈ, ਹਜੇ ਤੱਕ ਸਾਡੇ ਝੋਨੇ ਹਰੇ ਖਲੋਤੇ ਨੇ ਤੇ ਤੇਰੀ ਦਿੱਲੀ ਦਾ ਪ੍ਰਦੂਸ਼ਣ ਜਿਹੜਾ ਨਾ ਉਹ ਚਾਰ ਸੌ ਤੋਂ ਪਾਰ ਹੋ ਗਿਆ। ਹੁਣ ਤੂੰ ਕਿਹਦਾ ਕਸੂਰ ਕੱਢੇਂਗਾ? ਸਾਡਾ ਧੂੰਆਂ ਤਾਂ ਨਹੀਂ ਨਾ ਉੱਥੇ ਗਿਆ। ਪਰ ਗੱਲ ਇਹ ਆ ਵੀ ਤੁਸੀਂ ਕਰਨਾ ਕਿਸਾਨ ਨੂੰ ਬਦਨਾਮ। ਤੁਹਾਡੇ ਕੋਲੋਂ ਪ੍ਰਦੂਸ਼ਣ ਨੂੰ ਰੋਕਣ ਵਾਸਤੇ ਕੋਈ ਵੀ ਇੰਤਜ਼ਾਮ ਨਹੀਂ ਹੈਗੇ। ਉਹ ਤੁਹਾਡੇ ਚਹੇਤਿਆਂ ਦਾ ਪ੍ਰਦੂਸ਼ਣ ਹੈ, ਤੁਹਾਡੇ ਚਹੇਤਿਆਂ ਦੀਆਂ ਫੈਕਟਰੀਆਂ ਦਾ ਪ੍ਰਦੂਸ਼ਣ ਹੈ, ਉਹਨੂੰ ਤੂੰ ਰੋਕ ਨਹੀਂ ਸਕਦਾ। ਕਿਸਾਨਾਂ ਨੂੰ ਤੂੰ ਬਦਨਾਮ ਕਰਨਾ। ਤੇਰੇ ਪਿੱਛੇ ਜਿਹੜੀਆਂ ਭੇਡਾਂ ਲੱਗੀਆਂ ਨੇ, ਉਹਨਾਂ ਮੈਂ ਮੈਂ ਕਰਕੇ ਕਿਸਾਨਾਂ ਨੂੰ ਬਦਨਾਮ ਕਰਨ ਲੱਗ ਜਾਣਾ। ਤੂੰ ਤਾਂ ਇੱਕ ਵਾਰੀ ਮੂੰਹ ਚੋਂ ਲਫ਼ਜ਼ ਕੱਢਣੇ ਆ ਵੀ ਇਹ ਧੂੰਆਂ ਕਿਸਾਨਾਂ ਦਾ। ਇੱਥੇ ਆ, ਅਸੀਂ ਤਾਂ ਬੈਠੇ ਆ ਦਿੱਲੀ ਤੋਂ ਇੱਕ ਸੌ ਅੱਸੀ ਕਿਲੋਮੀਟਰ ਦੂਰ। ਲੈ ਮੈਂ ਦਿੱਲੀ ਦੇ ਨੇੜੇ ਆ ਕੇ, ਦਿੱਲੀ ਤੋਂ ਪੰਦਰਾਂ ਕਿਲੋਮੀਟਰ ਦੂਰ ਆ ਕੇ ਪਰਾਲੀ ਨੂੰ ਅੱਗ ਲਾਉਣਾ। ਜੇ ਤਾਂ ਤੂੰ ਇਹ ਮੇਰਾ ਚੈਲੰਜ ਮਨਜ਼ੂਰ ਕਰੇ, ਪੰਦਰਾਂ ਕਿਲੋਮੀਟਰ ਦੂਰ ਆ ਕੇ ਪਰਾਲੀ ਨੂੰ ਅੱਗ ਲਾਵਾਂਗੇ, ਪਰ ਉਹ ਧੂੰਆਂ ਤੇਰੀ ਦਿੱਲੀ 'ਚ ਫਿਰ ਵੀ ਨਹੀਂ ਪਹੁੰਚਣਾ। ਸਿਰਫ ਬਦਨਾਮ ਕਰਦਾ ਤੂੰ ਕਿਸਾਨਾਂ ਨੂੰ ਵੀ ਇਹ ਇਹਨਾਂ ਦਾ ਪ੍ਰਦੂਸ਼ਣ ਕੀਤਾ। ਪ੍ਰਦੂਸ਼ਣ ਹੈ ਤੇਰੇ ਉਹਨਾਂ ਆਕਾਵਾਂ ਦਾ ਜਿਨ੍ਹਾਂ ਦਾ ਤੂੰ ਗੁਲਾਮ ਹੈ, ਅਡਾਨੀਆਂ ਅੰਬਾਨੀਆਂ ਦਾ ਤੇ ਕਾਰਪੋਰੇਟਰਾਂ ਦਾ। ਉਹਨਾਂ ਨੂੰ ਤੂੰ ਰੋਕ ਨਹੀਂ ਸਕਦਾ। ਬਸ ਜਿਹੜਾ ਵੀ ਕੋਈ ਕਾਨੂੰਨ ਬਣਾਉਣਾ ਨਾ ਤੰਗੀ ਵਾਸਤੇ, ਕਿਸਾਨ ਮਾਰੂ ਨੀਤੀਆਂ ਬਣਾਉਂਦੇ ਹੋ ਤੁਸੀਂ, ਕਿਸਾਨਾਂ ਨੂੰ ਮਾਰਨ ਵਾਸਤੇ ਬਣਾਉਂਦੇ ਹੋ। ਕਿਸਾਨਾਂ ਦਾ ਧੂੰਆਂ ਨਹੀਂ ਜਾਂਦਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਆ ਕੇ ਜਿਹੜਾ ਨਾ ਉਹ ਮੌਸਮ 'ਚ ਨਮੀ ਆਉਂਦੀ ਹੈ ਤੇ ਜਿਹੜਾ ਤੁਹਾਡਾ ਫੈਕਟਰੀਆਂ ਦਾ ਧੂੰਆਂ ਹੈ ਉਹ ਉੱਪਰ ਨਹੀਂ ਉੱਠਦਾ, ਉਹ ਥੱਲੇ ਥੱਲੇ ਛਾ ਜਾਂਦਾ ਤੇ ਦਿੱਲੀ ਦਾ ਪ੍ਰਦੂਸ਼ਣ ਵੱਧਦਾ। ਪਰ ਉਸ ਗੱਲ ਤੇ ਕੋਈ ਵੀ ਗੌਰ ਨਹੀਂ। ਗੌਰ ਸਿਰਫ ਇਹ ਆ ਵੀ ਕਿਸਾਨਾਂ ਤੇ ਚੂੜੀ ਟਾਈਟ ਕਰ ਦਿਓ, ਇਹਨਾਂ ਨੂੰ ਮਾਰੋ, ਕਿਸ ਤਰੀਕੇ ਨਾਲ ਮਾਰ ਸਕਦੇ ਹੋ। ਹਰ ਤੁਹਾਡੀ ਨੀਤੀ ਕਿਸਾਨ ਮਾਰੂ ਹੈ। ਹੁਣ ਕਿਸਾਨ ਯੂਨੀਅਨ ਨੇ ਸੰਘਰਸ਼ ਕੀਤਾ ਸੀਗਾ ਵੀ ਜਿਹੜੇ ਤੋਲ ਹੈ ਨਾ ਝੋਨੇ ਦਾ, ਉਹ ਇਲੈਕਟ੍ਰੋਨਿਕ ਕੰਡੇ ਦੁਆਰਾ ਹੋਵੇ। ਜਿਹੜੇ ਪਹਿਲੇ ਕੰਡਿਆਂ ਦੇ ਵਿੱਚ ਕਿਲੋ ਕਿਲੋ, ਡੇਢ ਡੇਢ ਕਿਲੋ ਦੀ ਲੁੱਟ ਹੋ ਰਹੀ ਹੈ ਕਿਸਾਨਾਂ ਨੂੰ, ਉਹ ਰੋਕੀ ਜਾਵੇ। ਤੁਸੀਂ ਕਾਨੂੰਨ ਤਾਂ ਬਣਾਤਾ ਤਿੰਨ ਮਹੀਨੇ ਪਹਿਲੋਂ ਵੀ ਇਲੈਕਟ੍ਰੋਨਿਕ ਕੰਡੇ ਨਾਲ ਤੋਲ ਹੋਊਗਾ, ਤੇ ਉਹਦੇ ਵਿੱਚ ਵੇਖੋ ਯਾਰ ਉਹ ਕਿੰਨੀ ਘਪਲੇਬਾਜ਼ੀ ਹੈ। ਜਿਹੜੇ ਕਮਿਸ਼ਨ ਏਜੰਟ, ਜਿਹੜੇ ਆੜ੍ਹਤੀ ਭਰਾ ਨੇ ਸਾਡੇ, ਉਹਨਾਂ ਕੋਲੋਂ ਲੈ ਕੇ ਪੈਸੇ ਅਸੀਂ ਫਸਲਾਂ ਪਾਲਦੇ ਆਂ, ਤੇ ਉਹਨਾਂ ਨੂੰ ਇੱਕ ਸਾਲ ਦਾ ਟਾਈਮ ਦੇਤਾ ਵੀ ਇੱਕ ਸਾਲ ਤੁਸੀਂ ਚਾਹੇ ਇਸੇ ਕੰਡੇ ਨਾਲ ਤੋਲੀ ਜਾਓ, ਤੁਸੀਂ ਯਕਦਮ ਕੰਡੇ ਨਹੀਂ ਖਰੀਦ ਸਕਣੇ, ਇੰਨਾ ਪੈਸਾ ਤੁਹਾਡੇ ਕੋਲ ਐਡਜਸਟ ਨਹੀਂ ਹੋਣਾ। ਉਹ ਪੰਦਰਾਂ ਸੌ ਤੋਂ ਦੋ ਹਜ਼ਾਰ ਦਾ ਕੰਡਾ ਹੈ ਮੋਦੀ ਜੀ, ਕਿਉਂ ਨਹੀਂ ਲੈ ਸਕਦੇ ਹੋ? ਪਰ ਗੱਲ ਇਹ ਆ ਵੀ ਮਾਰਨਾ ਹੈ ਕਿਸਾਨ ਨੂੰ ਤੁਸੀਂ। ਹਰ ਇੱਕ ਦੁਕਾਨਦਾਰ ਨੂੰ ਚਾਹੀਦਾ ਸੀਗਾ ਵੀ ਉਸ ਇਲੈਕਟ੍ਰੋਨਿਕ ਕੰਡੇ ਨਾਲ ਤੋਲ ਹੋਵੇ। ਲੁੱਟ ਤਾਂ ਸਾਡੀ ਤੁਸੀਂ ਕਰਨੀ ਹੈ, ਚਾਹੇ ਕਿਸੇ ਵੀ ਤਰੀਕੇ ਕਰ ਲੋਗੇ, ਪਰ ਇੱਕ ਵਾਰ ਤਾਂ ਸਾਡੇ ਮਨ ਨੂੰ ਭਰੋਸਾ ਹੋਵੇ ਨਾ ਵੀ ਤੁਸੀਂ ਜਿਹੜੀ ਆ ਪਹਿਲੀ ਲੁੱਟ ਹੈ ਉਸ ਤੋਂ ਬੰਦ ਕਰਕੇ ਸਾਡਾ ਇਲੈਕਟ੍ਰੋਨਿਕ ਕੰਡੇ ਨਾਲ ਤੋਲ ਹੋਣ ਦਿਆ। ਅੱਜ ਵੀ ਜਿਹੜਾ ਝੋਨਾ ਐਮਐਸਪੀ ਤੇ ਵਿਕਣ ਦਿਆ ਨਾ, ਤੇਰਾਂ ਤੇਰਾਂ ਕਿਲੋ ਕਾਟ ਤੇ ਝੋਨਾ ਲੈਣ ਦਾ ਜੇ ਤੁਸੀਂ, ਸ਼ਰੇਆਮ ਬਾਜ਼ਾਰਾਂ ਦੇ ਵਿੱਚ ਲੁੱਟ ਹੋਣ ਡਈ ਹੈ। ਕੀ ਤੁਹਾਨੂੰ ਪਤਾ ਨਹੀਂ? ਤੁਹਾਡੇ ਸਰਕਾਰ ਨੂੰ ਨਹੀਂ ਪਤਾ ਜਾਂ ਤੁਹਾਡੇ ਜਿਹੜੇ ਅਫਸਰ ਛੱਡੇ ਹੋਏ ਨੇ ਕਮੇਟੀਆਂ ਵਾਲੇ, ਉਹਨਾਂ ਨੂੰ ਨਹੀਂ ਪਤਾ? ਪਰ ਗੱਲ ਇਹ ਆ ਵੀ ਰੋਵੇ ਕੌਣ, ਰੋਵੇ ਕੌਣ? ਰੋਵੇ ਕਿਸਾਨ, ਤੇ ਕਿਸਾਨ ਦੀ ਕਿਸੇ ਨੇ ਸੁਣਨੀ ਨਹੀਂ। ਹਾਂ, ਜਿੱਦਣ ਤੇਰਾ ਕੋਈ ਚਹੇਤਾ ਰੋਂਦਾ, ਉਦਣ ਦੇਸ਼ ਪਲਟ ਜਾਂਦਾ।
ਇਹ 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 ਸਬੂਤ ਹੈ। ਕਿਸਾਨ ਸਾਰੀ ਉਮਰ ਸੜਕਾਂ ਤੇ ਬੈਠਾ ਰਵੇ, ਤੁਹਾਨੂੰ ਉਹ ਕੋਈ ਪਰਵਾਹ ਨਹੀਂ। ਉਹ ਖੇਤਾਂ 'ਚ ਮਰਦਾ ਰਵੇ ਤਾਂ ਤੁਹਾਨੂੰ ਕੋਈ ਪਰਵਾਹ ਨਹੀਂ ਗੀ, ਕਿਉਂਕਿ ਤੁਹਾਡੀਆਂ ਨੀਤੀਆਂ ਨੇ ਵੀ ਤੁਸੀਂ ਕਿਸਾਨ ਨੂੰ ਖਤਮ ਕਰਨਾ। ਜਿੱਦਣ ਕਿਸਾਨ ਖਤਮ ਹੋ ਗਿਆ ਨਾ ਮੋਦੀ ਜੀ, ਉਦਣ ਆ ਜਿਹੜੀਆਂ ਵਿਟਾਮਿਨ ਵਾਲੀਆਂ ਗੋਲੀਆਂ ਖਾ ਕੇ ਨਹੀਂ ਜੀਆ ਜਾਣਾ। ਉਦਣ ਤੁਸੀਂ ਨੋਟ ਖਾ ਕੇ ਅੰਬਾਨੀਆਂ ਅੰਬਾਨੀਆਂ ਦੇ ਨਹੀਂ ਜੀ ਸਕਦੇ। ਜਿੰਦੇ ਉਹ ਅੱਜ ਜੇ ਦੇਸ਼ ਬਚਿਆ ਤੇ ਕਿਸਾਨਾਂ ਦੇ ਉਪਜਾਏ ਹੋਏ ਅਨਾਜ ਕਰਕੇ ਬਚਿਆ। ਇਹ ਮੇਰਾ ਚੈਲੰਜ ਹੈ, ਜੇ ਤੁਸੀਂ ਅਨਾਜ ਤੋਂ ਬਿਨਾ ਜੇ ਕੋਈ ਟਾਈਮ ਕੱਢ ਕੇ ਜਿਵੇਂ ਕੋਈ ਦੁਨੀਆ ਬਚ ਜੇ, ਕਦੇ ਵੀ ਨਹੀਂ ਬਚ ਸਕਦੀ। ਇਹ ਜਿਹੜੇ ਪੈਸੇ ਨੇ ਤੇ ਜਿਹੜੀਆਂ ਵਿਟਾਮਿਨ ਵਾਲੀਆਂ ਗੋਲੀਆਂ ਨੇ ਨਾ, ਇਹਨਾਂ ਦੇ ਸਿਰ ਤੇ ਨਹੀਂ ਬਚਿਆ ਜਾਣਾ। ਜਦੋਂ ਕਿਸਾਨ ਮਰ ਗਿਆ, ਸਾਰੀ ਦੁਨੀਆ ਦਾ ਅੰਤ ਆਉਣਾ ਜੇ। ਇਹ ਯਾਦ ਰੱਖਿਓ ਜੇ, ਇਹ ਪੈਸਾ ਤੋੜ ਨਾਲ ਨਹੀਂ ਜਾਣਾ। ਯਾਦ ਰੱਖਿਓ ਜੇ ਮੇਰੀ ਇਹ ਗੱਲ।